ਮੇਰਾ ਨੰਬਰ ਮੇਰਾ ਮਨੀ ਦਾ ਨੰਬਰ ਪੁੱਛਦਾ ਚੂ ਮੇਰਾ ਮਨੀ ਦਾ ਨੰਬਰ ਪੁੱਛਦਾ ਠੀਕ ਹੈ ਨੰਬਰ ਬੋਲ ਆਪ ਦਾ ਗਾ ਤੈਨੂੰ ਸੋਚੀ ਹੂੰ ਤੈਨੂੰ ਸੋਚਿਆ ਹੂੰ ਮੂਗਾ ਤੈ ਤੈ ਤੂ ਤੈ ਤੈ ਤੂ ਆਪ ਜਿਆਦਾ ਕਹਾ ਪੁੱਛੂਗੀ ਤੂੰ ਨੰਬਰ ਬੋਲ ਕੋਈ ਬਾਤ ਤੈ ਤੈ ਚੂ ਹੈਗਾ ਕਰਾਂ ਤੇ ਤੇ ਕਟੂングੜੀ ਕਟੂングੜੀ ਇਹਨੂੰ ਰੱਖ ਵਿੱਚ ਐ ਕਰ ਨਹੀਂ ਐ ਤੇਰੇ ਕੋਲ ਤਦਦਦ ਕੱਢ ਕੱਢ ਕੀ ਕੱਢ ਬੋਲ ਮੈਂ ਕੀ ਕੱਢ ਕੱਢਦੇ ਸੋਹਣੀ ਵੀਡੀਓ ਆਉਂਦੀ ਹੈ ਪ੍ਰਦੀਪ ਤੈ